ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਸਰਵਣ ਕਰਦੇ ਹਾਂ ਮਾਇਆ ਨੂੰ ਨਾਗਣ ਕਿਉਂ ਕਿਹਾ ਗਿਆ ਹੈ। ਮਾਇਆ, ਜਿਸ ਨੂੰ ਅਕਸਰ ਅਧਿਆਤਮਕ ਗ੍ਰੰਥਾਂ ਵਿੱਚ ਧੋਖੇਬਾਜ਼, ਮੋਹ ਅਤੇ ਭਟਕਣਾ ਦੀ ਜੜ੍ਹ ਕਰਾਰ ਦਿੱਤਾ ਗਿਆ ਹੈ, ਗੁਰੂ ਸਾਹਿਬਾਨਾਂ ਨੇ ਉਸ ਨੂੰ ਨਾਗਣੀ ਦੇ ਰੂਪ ਵਿੱਚ ਦਰਸਾਇਆ ਹੈ। ਮਾਇਆ ਹੋਈ ਨਾਗਣੀ, ਜਗਤ ਰਹੀ ਲਪਟਾਏ। ਇਹ ਗੁਰਬਾਣੀ ਦਾ ਫਰਮਾਨ ਮਨੁੱਖ ਦੇ ਜੀਵਨ ਵਿੱਚ ਮਾਇਆ ਦੀ ਭੂਮਿਕਾ ਅਤੇ ਪ੍ਰਭਾਵ ਨੂੰ ਦਰਸਾਉਂਦਾ ਹੈ। ਨਾਗਣੀ ਇੱਕ ਅਜਿਹਾ ਪ੍ਰਾਣੀ ਹੈ ਜੋ ਚੁੱਪਚਾਪ ਲਪਟ ਜਾਂਦੀ ਹੈ, ਪਰ ਜਦੋਂ ਡੱਸਦੀ ਹੈ ਤਾਂ ਜ਼ਹਿਰ ਛੱਡ ਜਾਂਦੀ ਹੈ। ਠੀਕ ਉਵੇਂ ਹੀ ਮਾਇਆ ਵੀ ਬਾਹਰੀ ਤੌਰ ਤੇ ਸੁੰਦਰ, ਲੁਭਾਵਣੀ ਅਤੇ ਆਕਰਸ਼ਕ ਲੱਗਦੀ ਹੈ, ਪਰ ਜਦੋਂ ਇਹ ਮਨੁੱਖ ਦੇ ਮਨ ਨੂੰ ਲਪੇਟ ਵਿੱਚ ਲੈਂਦੀ ਹੈ ਤਾਂ ਰੂਹ ਦੀ ਅਸਲ ਸ਼ਾਂਤੀ ਅਤੇ ਚਾਨਣ ਨੂੰ ਡੱਸ ਲੈਂਦੀ ਹੈ। ਮਾਇਆ ਪੈਸਾ ਨਹੀਂ, ਪਰ ਪੈਸੇ ਨਾਲ ਜੁੜੀ ਹੋਈ ਲਾਲਚ, ਮਾਨ ਮਰਿਆਦਾ ਦੀ ਭੁੱਖ, ਹੋਰਾਂ ਤੋਂ ਉੱਚਾ ਹੋਣ ਦੀ ਤਲਬ, ਭੋਗਾਂ ਦੀ ਤ੍ਰਿਸ਼ਨਾ ਅਤੇ ਅਸਲੀਅਤ ਤੇ ਵਿਛੋੜਾ ਹੈ। ਇਸ ਤਰ੍ਹਾਂ ਦੀ ਮਾਇਆ ਜਦੋਂ ਸਾਡੇ ਹਿਰਦੇ ਨੂੰ ਘੇਰ ਲੈਂਦੀ ਹੈ ਤਾਂ ਸਾਡੀ ਸਾਧਨਾ, ਭਗਤੀ ਅਤੇ ਰੱਬ ਨਾਲ ਜੋੜ ਹੌਲੀ-ਹੌਲੀ ਘਟ ਜਾਂਦਾ ਹੈ। ਮਾਇਆ ਦੀ ਸਭ ਤੋਂ ਵੱਡੀ ਚਲਾਕੀ ਇਹ ਹੈ ਕਿ ਇਹ ਆਪਣੇ ਆਪ ਨੂੰ ਕਦੇ ਵੀ ਬੁਰੇ ਨਹੀਂ ਦਿਖਾਉਂਦੀ। ਇਹ ਸਦਾ ਸੁਤੰਤਰਤਾ, ਆਰਾਮ, ਆਨੰਦ ਅਤੇ ਰੂਪ ਵਿੱਚ ਆਉਂਦੀ ਹੈ। ਮਨੁੱਖ ਇਸ ਮਾਇਆ ਦੀ ਚਮਕ ਦਮਕ ਵਿੱਚ ਇੰਨਾ ਗੁੰਮ ਹੋ ਜਾਂਦਾ ਹੈ ਕਿ ਉਹ ਆਪਣੀ ਅਸਲੀ ਪਛਾਣ, ਆਪਣੀ ਰੂਹ ਅਤੇ ਆਪਣੇ ਰੱਬੀ ਸੰਬੰਧ ਨੂੰ ਭੁੱਲ ਜਾਂਦਾ ਹੈ। ਸਤਿਗੁਰੂ ਜੀ ਫਰਮਾਨ ਕਰਦੇ ਹਨ, "ਇਸ ਕੀ ਸੇਵਾ ਜੋ ਕਰੇ, ਤਿਸ ਹੀ ਕੋ ਫਿਰ ਖਾਏ।" ਜੋ ਮਾਇਆ ਦੀ ਸੇਵਾ ਕਰਦੇ ਹਨ, ਆਖੀਰਕਾਰ ਉਹੀ ਇਸ ਦੇ ਹੱਲੇ ਵਿੱਚ ਆ ਜਾਂਦੇ ਹਨ। ਇਹ ਮਾਇਆ ਜਦੋਂ ਮਨ ਦੇ ਅੰਦਰ ਘੁਸਦੀ ਹੈ ਤਾਂ ਹੰਕਾਰ, ਲਾਲਚ, ਕ੍ਰੋਧ, ਮੋਹ ਅਤੇ ਹੰਕਾਰ ਦੀ ਪੈਦਾ ਕਰਦੀ ਹੈ। ਇਹ ਮਨੁੱਖ ਨੂੰ ਰੱਬ ਤੋਂ ਦੂਰ ਕਰਦੀ ਹੈ ਅਤੇ ਬਾਹਰੀ ਚੀਜ਼ਾਂ ਦੀ ਪਿਆਸ ਵਿੱਚ ਤਬਦੀਲ ਕਰ ਦਿੰਦੀ ਹੈ। ਮਨੁੱਖ ਰਾਤ ਦਿਨ ਦੌੜਦਾ ਰਹਿੰਦਾ ਹੈ, ਵਧੇਰੇ ਕਮਾਉਣ ਲਈ, ਹੋਰ ਸੁੱਖਾਂ ਲਈ, ਹੋਰ ਵਡਿਆਈ ਲਈ, ਪਰ ਅੰਦਰ ਸਦਾ ਖਾਲੀ ਰਹਿੰਦਾ ਹੈ। ਮਾਇਆ ਅੰਦਰੋਂ ਖਾਲੀ ਕਰਦੀ ਜਾਂਦੀ ਹੈ, ਪਰ ਬਾਹਰੋਂ ਭਰਿਆ ਹੋਇਆ ਦਿਖਾਉਂਦੀ ਹੈ। ਇਹੀ ਇਸ ਦੀ ਨਾਗਣੀ ਵਾਲੀ ਚਲਾਕੀ ਹੈ।
ਜੇ ਮਾਇਆ ਨਾਗਣੀ ਹੈ ਤਾਂ ਗੁਰਮਤਿ ਉਸ ਜ਼ਹਿਰ ਉਤਾਰਨ ਵਾਲਾ ਰਾਮ ਬਾਣ ਹੈ। ਗੁਰੂ ਜੀ ਕਹਿੰਦੇ ਹਨ, ਗੁਰਮੁਖ ਕੋਈ ਗਾਰੜੂ ਤਿਨ ਮਲ ਦਲ ਲਾਈ ਪਾਏ। ਗੁਰੂ ਦੀ ਮੱਤ ਰਾਹੀਂ ਚੱਲਣ ਵਾਲਾ ਬੰਦਾ ਇਸ ਮਾਇਆ ਦੀ ਨਾਗਣੀ ਨੂੰ ਮਲ ਕੇ ਪੈਰ ਹੇਠਾਂ ਰੱਖ ਦਿੰਦਾ ਹੈ। ਗੁਰਮੁਖ ਬਣਨ ਦਾ ਅਰਥ ਹੈ ਮਨ ਨੂੰ ਗੁਰੂ ਦੇ ਸ਼ਬਦ ਨਾਲ ਜੋੜਨਾ, ਸਿਮਰਨ, ਸਤਸੰਗ, ਸਾਧ ਸੰਗਤ, ਨਾਮ ਜਪਣਾ ਅਤੇ ਸੱਚ ਦਾ ਜੀਵਨ ਗੁਜ਼ਾਰਨਾ। ਇਹ ਸਾਰੇ ਗੁਰਮੁਖ ਜੀਵਨ ਦੇ ਅੰਗ ਹਨ। ਗੁਰਮੁਖੀ ਜੀਵਨ ਵਿੱਚ ਮਾਇਆ ਨਾਲ ਰਹਿੰਦੇ ਹੋਏ ਵੀ ਉਸ ਦੇ ਲਪੇਟੇ ਵਿੱਚ ਨਹੀਂ ਆਉਣ ਦਿੱਤਾ ਜਾਂਦਾ। ਅਸੀਂ ਮਾਇਆ ਨੂੰ ਵਰਤਦੇ ਹਾਂ, ਪਰ ਮਾਇਆ ਸਾਨੂੰ ਨਹੀਂ ਵਰਤਦੀ। ਨਾਨਕ ਸੇਈ ਉਬਰੇ ਜੇ ਸੱਚ ਰਹੇ ਲਿਵ ਲਾਏ। ਕੇਵਲ ਉਹੀ ਬਚਦੇ ਹਨ ਜੋ ਸੱਚ ਪ੍ਰਮਾਤਮਾ ਨਾਲ ਲਿਵ ਲਾਈ ਰੱਖਦੇ ਹਨ। ਇਹ ਸੱਚ ਨਾਮ ਦੀ ਪ੍ਰਾਪਤੀ ਅਤੇ ਲਿਵ ਦੀ ਅਵਸਥਾ ਹੀ ਉਹ ਦਿਵਿਆ ਔਸ਼ਧੀ ਹੈ ਜੋ ਮਾਇਆ ਰੂਪੀ ਨਾਗਣੀ ਤੋਂ ਬਚਾਉਂਦੀ ਹੈ। ਇਹ ਸੱਚੀ ਪ੍ਰੀਤ, ਨਿਰਮਲ ਜ਼ਿੰਦਗੀ ਅਤੇ ਅੰਦਰਲੀ ਆਤਮਿਕ ਰੋਸ਼ਨੀ ਹੀ ਰੂਹ ਨੂੰ ਨਾਗਣੀ ਤੋਂ ਡੱਸਣ ਤੋਂ ਬਚਾਉਂਦੀ ਹੈ। ਇਹ ਨਾਗਣੀ ਦੀ ਤਰ੍ਹਾਂ ਹੌਲੀ-ਹੌਲੀ ਲਪਟ ਜਾਂਦੀ ਹੈ ਤੇ ਆਖਰਕਾਰ ਡੱਸ ਲੈਂਦੀ ਹੈ। ਪਰ ਜੇ ਅਸੀਂ ਗੁਰਮਤਿ ਦੀ ਰਾਹੀਂ ਗੁਰ ਸ਼ਬਦ ਦੀ ਰੋਸ਼ਨੀ ਵਿੱਚ ਜੀਵਨ ਬਿਤਾਈਏ ਤਾਂ ਇਹ ਮਾਇਆ ਸਾਡੇ ਪੈਰਾਂ ਹੇਠਾਂ ਆ ਜਾਂਦੀ ਹੈ। ਸਾਨੂੰ ਮਾਇਆ ਤੋਂ ਨਹੀਂ ਰੋਕਦੇ, ਪਰ ਮਾਇਆ ਦੇ ਨਾਚ ਵਿੱਚ ਭੁੱਲਣ ਤੋਂ ਜ਼ਰੂਰ ਰੋਕਦੇ ਹਨ। ਗੁਰੂ ਸਾਹਿਬ ਸਾਨੂੰ ਮਾਇਆ ਤੋਂ ਨਹੀਂ ਰੋਕਦੇ, ਪਰ ਮਾਇਆ ਦੇ ਨਾਚ ਵਿੱਚ ਭੁੱਲਣ ਤੋਂ ਜ਼ਰੂਰ ਰੋਕਦੇ ਹਨ। ਸਾਖੀ ਸਰਵਣ ਕਰਵਾਉਂਦਿਆਂ ਹੋਇਆਂ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਬਖਸ਼ਣੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।